ਬਿਆਲੀਵੀਂ ਅਮੈਂਡਮੈਂਟ ਰਾਹੀਂ ਜਿਹੜੇ ਤਿੰਨ ਨਵੇਂ ਸ਼ਬਦ ਭਾਰਤ ਦੇ ਸੰਵਿਧਾਨ ਦੇ ਪ੍ਰੀਐਮਬਲ ਦੇ ਵਿੱਚ ਦਾਖਲ ਕੀਤੇ ਗਏ ਸੀਗੇ, ਇਹ ਸੀਗੇ ਸੈਕੂਲਰਿਜ਼ਮ, ਸੋਸ਼ਲਿਜ਼ਮ ਅਤੇ ਇੰਟੈਗ੍ਰਿਟੀ। ਭਾਵੇਂ ਇਹ ਲਫ਼ਜ਼ ਸਾਡੇ ਸੰਵਿਧਾਨ ਦੇ ਵਿੱਚ ਪਹਿਲਾਂ ਹੀ ਸੀਗੇ, ਪਰ ਫਿਰ ਵੀ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਦੁਬਾਰਾ ਇਹਨਾਂ ਦੀ ਵਿਆਖਿਆ ਕੀਤੀ ਗਈ। ਇਹਦਾ ਮਤਲਬ ਇਹ ਹੁੰਦਾ ਹੈ ਵੀ ਕੋਈ ਵੀ ਜਿਹੜਾ ਦੇਸ਼ ਦਾ ਨਾਗਰਿਕ ਆ, ਉਹਦੇ ਹੱਕ ਸਾਰਿਆਂ ਦੇ without any caste, creed and religion ਸਾਰੇ ਕਾਨੂੰਨ ਦੇ ਮੂਹਰੇ ਬਰਾਬਰ ਹੋਣਗੇ। ਅਤੇ ਸਾਡੀਆਂ ਜਿਹੜੀਆਂ ਸਰਕਾਰਾਂ, ਉਹਨਾਂ ਦਾ ਫਰਜ਼ ਬਣਦਾ ਵੀ ਬਗੈਰ ਕਿਸੇ ਭੇਦਭਾਵ ਤੇ ਸਾਰਿਆਂ ਨੂੰ ਕਾਨੂੰਨ ਦੇ ਅਨੁਸਾਰ ਇੱਕੋ ਤਰ੍ਹਾਂ ਦਾ ਸਾਰਿਆਂ ਦੇ ਨਾਲ ਵਿਵਹਾਰ ਕਰੇ, ਇੱਕੋ ਤਰ੍ਹਾਂ ਦਾ ਇਨਸਾਫ, ਇੱਕੋ ਤਰ੍ਹਾਂ ਦਾ ਸਿਸਟਮ ਸਾਰਿਆਂ ਲਈ ਲਾਗੂ ਹੋਵੇ। ਅਤੇ ਇੱਥੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ, ਜਿਹਦੀ ਸਿਰਜਣਾ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਹੱਥੀਂ ਕੀਤੀ, ਅਤੇ ਉੱਥੋਂ ਦੇ ਤਖਤ ਨੂੰ ਸੁਪਰੀਮ ਮੰਨਿਆ ਜਾਂਦਾ, ਅਤੇ ਉੱਥੇ ਬੈਠੇ ਜਿਹੜੇ ਫੈਸਲੇ ਕਰਦੇ ਆ ਜਥੇਦਾਰ, ਉਹ ਸਾਰੇ ਫੈਸਲਿਆਂ ਨੂੰ ਸਿੱਖ ਕੌਮ ਸਿਰ ਮੱਥੇ ਸਵੀਕਾਰ ਕਰਦੀ ਆ। ਗੁਰੂ ਘਰ ਦੀ ਗੋਲਕ ਬਾਰੇ ਅਤੇ ਕੁਝ ਹੋਰ ਗੱਲਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਦਰਾਂ ਜਨਵਰੀ ਨੂੰ ਪੇਸ਼ ਹੋਣ ਲਈ ਉੱਥੇ ਬੁਲਾਇਆ ਵਾ। ਤਾਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਕਿ ਉਹ ਇੱਕ ਨਿਮਾਣੇ ਸਿੱਖ ਵਾਂਗ ਉਹ ਉੱਥੇ ਨੰਗੇ ਪੈਰੀਂ ਪੇਸ਼ ਹੋਣ ਜਾਣਗੇ, ਜਿਹਦੀ ਕਿ ਸਾਰਿਆਂ ਨੇ ਬੜੀ ਸ਼ਲਾਘਾ ਕੀਤੀ ਵੀ ਬੜੀ ਨਿਮਰਤਾ ਹੈ। ਅਤੇ ਇੱਥੇ ਤੱਕ ਉਹਨਾਂ ਨੇ ਕਿਹਾ ਵੀ ਉਸ ਦਿਨ ਭਾਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਬਹੁਤ ਵੱਡਾ ਫੰਕਸ਼ਨ ਆ, ਭਾਰਤ ਦੇ ਰਾਸ਼ਟਰਪਤੀ ਨੇ ਜਾਂ ਉਪ ਰਾਸ਼ਟਰਪਤੀ ਨੇ ਆਉਣਾ ਵਾ, ਫੇਰ ਵੀ ਸ੍ਰੀ ਅਕਾਲ ਤਖਤ ਸਾਹਿਬ ਕਿਉਂਕਿ ਸੁਪਰੀਮ ਆ, ਉੱਥੇ ਜਾਵਾਂਗਾ। ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਇਹ ਸਾਰਾ ਸਾਡਾ ਜਿਹੜੀ ਆਪਸੀ ਵਾਰਤਾਲਾਪ ਹੋਵੇ, ਇਹ ਮੀਡੀਆ ਦੇ ਵਿੱਚ ਆਵੇ ਅਤੇ ਮੈਂ ਗੋਲਕਾਂ ਦਾ ਵੀ ਹਿਸਾਬ ਲੈ ਕੇ ਆਊਂਗਾ ਅਤੇ ਸਾਰਿਆਂ ਨੂੰ ਜਵਾਬ ਦੇਣੇ ਪੈਣਗੇ। ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਹੀਂ, ਕਿਉਂਕਿ ਗੋਲਕਾਂ ਦਾ ਜਿਹੜਾ ਹਿਸਾਬ ਆ ਜਿੰਨਾ ਵੀ ਉਹ ਐਸ ਜੀ ਪੀ ਸੀ ਕੋਲ ਆ, ਅਕਾਲ ਤਖਤ ਸਾਹਿਬ ਕੋਲ ਨਹੀਂ। ਅਕਾਲ ਤਖਤ ਸਾਹਿਬ ਕੇਵਲ ਸਿੱਖਾਂ ਨਾਲ ਸੰਬੰਧਿਤ ਫੈਸਲੇ ਕਰਦੀ ਆ ਅਤੇ ਉਹ ਬਾਕੀ ਜਿਹੜਾ ਵੀ ਗੁਰ ਗੁਰੂ ਘਰ ਦਾ ਜਿਹੜਾ ਪ੍ਰਬੰਧ ਆ, ਉਹ ਐਸ ਜੀ ਪੀ ਸੀ ਕੋਲ ਆ, ਅਤੇ ਮੁੱਖ ਮੰਤਰੀ ਸਾਹਿਬ ਨੂੰ ਅਜਿਹੀ ਗੱਲ ਸ਼ੋਭਾ ਨਹੀਂ ਦਿੰਦੀ। ਅਤੇ ਵੈਸੇ ਵੀ ਜਿਹੜੇ ਧਰਮ ਨਿਰਪੱਖਤਾ ਇਹ ਕਹਿੰਦੀ ਆ ਵੀ ਕਿਸੇ ਵੀ ਧਾਰਮਿਕ ਮਾਮਲਿਆਂ ਬਾਰੇ ਕਮੈਂਟ ਨਾ ਕੀਤਾ ਜਾਵੇ, ਜਿਵੇਂ ਉਹ ਅਕਸਰ ਕਰਦੇ ਆ ਅਤੇ ਹੋਰ ਲੀਡਰ ਕਰਦੇ ਆ। ਸਿੱਖ ਧਰਮ ਦੇ ਬਾਰੇ ਕਮੈਂਟ ਕਰਨਾ ਕੋਈ ਵੀ ਜਿਹੜਾ ਬਰਦਾਸ਼ਤ ਨਹੀਂ ਕਰਦਾ, ਅਤੇ ਇਹ ਸਾਡੇ ਸਾਰੇ ਹੀ ਲੀਡਰਾਂ 'ਤੇ ਲਾਗੂ ਹੁੰਦਾ ਹੈ।
ਕਿਸੇ ਵੀ ਪਾਰਟੀ ਨੂੰ ਕੋਈ ਅਧਿਕਾਰ ਨਹੀਂ ਵੀ ਕਿਸੇ ਵੀ ਧਰਮ ਦੇ ਬਾਰੇ ਆਪਣੀ ਜਿਹੜੀ ਆ ਉਹ ਰਾਏ ਦੇਵੇ, ਉਹ ਦੇਵੇ। ਹਾਂ, ਜੇਕਰ ਉਹ ਇੱਕ ਆਮ ਸਿੱਖ ਦੀ ਤਰ੍ਹਾਂ ਕਿਤੇ ਵਿਚਰਦੇ ਆ ਤਾਂ ਗੱਲ ਹੋਰ ਆ, ਪਰ ਜਦੋਂ ਅਹੁਦੇ 'ਤੇ ਬੈਠ ਕੇ ਗੱਲ ਕਰਦੇ ਆ ਤਾਂ ਗੱਲ ਹੋਰ ਹੁੰਦੀ ਆ। ਅਤੇ ਇਹ ਸਿੱਖ ਕੌਮ ਦੀ ਰਵਾਇਤ ਆ ਵੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਮੰਨਣਾ ਪਿਆ ਸੀਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਕਾਬਲ ਤੋਂ ਕੰਧਾਰ ਤੱਕ ਰਾਜ ਸੀਗਾ ਅਤੇ ਜਿਨ੍ਹਾਂ ਦੇ ਰਾਜ ਨੂੰ ਬੀ ਬੀ ਸੀ ਦੇ ਇੱਕ ਸਰਵੇ ਅਨੁਸਾਰ ਸਭ ਤੋਂ ਵਧੀਆ ਰਾਜ ਕਰਾਰ ਦਿੱਤਾ ਗਿਆ ਹੈ, ਅਤੇ ਉਹਨਾਂ ਦੇ ਰਾਜ ਦੇ ਜਰਨੈਲਾਂ ਜਰਨੈਲ ਹਰੀ ਸਿੰਘ ਨਲਵਾ ਨੂੰ ਸਭ ਤੋਂ ਵਧੀਆ ਜਰਨੈਲ ਵੀ ਕਰਾਰ ਦਿੱਤਾ ਗਿਆ। ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਖਾਸੀਅਤ ਸੀਗੀ, ਉਹਨਾਂ ਨੇ ਜੇਕਰ ਦਰਬਾਰ ਸਾਹਿਬ ਦੇ ਵਿੱਚ ਕੋਈ ਉਹਨਾਂ ਨੇ ਮਦਦ ਕੀਤੀ, ਕੋਈ ਚੜ੍ਹਾਵਾ ਚੜ੍ਹਾਇਆ, ਤਾਂ ਉਹਨਾਂ ਨੇ ਦੱਖਣ ਦੇ ਦਵਾਰਕਾ ਮੰਦਰ ਅਤੇ ਹੋਰ ਮੰਦਰਾਂ ਨੂੰ ਵੀ ਚੜ੍ਹਾਇਆ। ਅਤੇ ਇਸੇ ਤਰ੍ਹਾਂ ਉਹਨਾਂ ਨੇ ਗਿਰਜਾ ਘਰ ਦੀ ਵੀ ਮਦਦ ਕੀਤੀ, ਇਸੇ ਤਰ੍ਹਾਂ ਉਹਨਾਂ ਨੇ ਮਸਜਿਦਾਂ ਦੀ ਵੀ ਕੀਤੀ। ਅਤੇ ਉਹਨਾਂ ਦੇ ਇੱਕ ਹੋਰ ਵੀ ਖਾਸੀਅਤ ਸੀਗੀ ਵੀ ਜਿਹੜਾ ਜਿੱਥੇ ਵੀ ਉਹ ਗੁਰਦੁਆਰਾ, ਮੰਦਰ, ਮਸਜਿਦਾਂ ਦੀ ਕਿਤੇ ਗੱਲ ਕਰਦੇ ਸੀਗੇ, ਉੱਥੇ ਨਾਲ ਇਹ ਵੀ ਤਾ ਤਾਈਦ ਕਰਦੇ ਸੀਗੇ ਵੀ ਇਹਨਾਂ ਦੇ ਨਾਲ ਇੱਕ ਇੱਕ ਸਕੂਲ ਜ਼ਰੂਰ ਖੁੱਲ੍ਹਿਆ ਹੋਵੇ ਤਾਂ ਜੋ ਹਰ ਬੱਚਾ ਸਿੱਖਿਅਕ ਹੋ ਸਕੇ, ਅਤੇ ਹੰਡਰਡ ਪਰਸੈਂਟ ਲਿਟਰੇਸੀ ਸੀਗੀ। ਅਤੇ ਜਿਹੜੀਆਂ ਇਹ ਜਿਹੀਆਂ ਚੰਗੀਆਂ ਗੱਲਾਂ ਇਹ ਇਹ ਚਾਹੀਦੀਆਂ ਹੁੰਦੀਆਂ ਰਾਜ ਦੇ ਮੁਖੀਆਂ ਨੂੰ ਅਡੋਪਟ ਕਰਨਾ। ਅਤੇ ਉਹ ਉਸ ਤਰ੍ਹਾਂ ਦੇ ਰਾਜ ਦੀ ਜਦੋਂ ਗੱਲ ਕਰਦੇ ਹਾਂ ਵੀ ਅਸੀਂ ਸ਼ੇਰੇ ਪੰਜਾਬ ਦਾ ਵਰਗਾ ਜਿਹੜਾ ਰਾਜ ਕਈ ਸਰਕਾਰਾਂ ਕਹਿੰਦੀਆਂ ਪਰ ਨਾ ਦੇਣ ਦੇ ਵਿੱਚ ਕਾਮਯਾਬ ਹੋਈਆਂ, ਭਾਵੇਂ ਸਾਡੇ ਕਈ ਆਪਣੇ ਵੀ ਸੀਗੇ। ਪਰ ਹੁਣ ਜਿਹੜਾ ਮੌਜੂਦਾ ਤੌਰ 'ਤੇ ਜਦੋਂ ਅਕਾਲ ਤਖਤ ਸਾਹਿਬ ਨਾਲ ਕਈ ਮਸਲੇ ਆਉਂਦੇ ਆ ਪੇਸ਼ ਹੋਣ ਬਾਰੇ, ਉੱਥੇ ਤਾਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਨੂੰ ਪੇਸ਼ ਹੋਣਾ ਪਿਆ, ਉੱਥੇ ਬੂਟਾ ਸਿੰਘ ਵੀ ਪੇਸ਼ ਹੋਇਆ ਅਤੇ ਉੱਥੇ ਸਰਜੀਤ ਸਿੰਘ ਬਰਨਾਲਾ ਵੀ ਪੇਸ਼ ਹੋਇਆ ਸੀਗਾ, ਜਦੋਂ ਅਕਾਲ ਤਖਤ ਦੇ ਜਥੇਦਾਰ ਦਰਸ਼ਨ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ ਹੋਣੇ ਸੀਗੇ ਅਤੇ ਉਹਨਾਂ ਨੂੰ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਦੇ ਫੱਟੀ ਪਾਈ ਗਈ ਸੀ ਗਲ, ਮੈਂ ਮੈਂ ਪਾਪੀ ਤੂੰ ਬਖਸ਼ਣਹਾਰ, ਵੀ ਮੈਂ ਗੁਨਾਹਗਾਰ ਹਾਂ, ਮੈਨੂੰ ਬਖਸ਼ੋ, ਅਤੇ ਬਣਦੀ ਸਜ਼ਾ ਦਿੱਤੀ ਗਈ ਆ। ਹੁਣ ਵੀ ਅਕਾਲੀ ਦਲ ਦੀ ਸਾਰੀ ਟੀਮ ਉੱਥੇ ਨਤਮਸਤਕ ਹੋਈ ਆ। ਤੋ ਗੱਲ ਦਾ ਗੱਲ ਦਾ ਮਤਲਬ ਇਹ ਆ ਵੀ ਅਕਾਲ ਤਖਤ ਸਾਹਿਬ ਜਿਹਨੂੰ ਕਿ ਸਾਰੇ ਤਖਤਾਂ ਤੋਂ ਸੁਪਰੀਮ ਮੰਨਿਆ ਗਿਆ ਅਤੇ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਹਦੀ ਖੁਦ ਸਿਰਜਣਾ ਕੀਤੀ ਆ, ਤਾਂ ਉਹਦੇ ਬਾਰੇ ਕਿੰਤੂ ਪਰੰਤੂ ਕਰਨ ਦਾ ਕਿਸੇ ਵੀ ਰਾਜਨੀਤਿਕ ਲੀ ਲੀਡਰ ਕੋਲ ਕੋਈ ਅਧਿਕਾਰ ਨਹੀਂ। ਵੈਸੇ ਵੀ ਵੈਸੇ ਵੀ ਜਿਹੜਾ ਇਹ ਜਿਹੜੀ ਸਾਡਾ ਸੰਵਿਧਾਨ ਵੀ ਇਹ ਗੱਲ ਕਹਿੰਦਾ ਵੀ ਕਿਸੇ ਦੇ ਵੀ ਧਾਰਮਿਕ ਰਹੁ ਰੀਤਾਂ ਦੇ ਵਿੱਚ, ਧਾਰਮਿਕ ਅਕੀਦਿਆਂ ਦੇ ਵਿੱਚ ਸਰਕਾਰਾਂ ਦਾ ਦਖਲ ਦੇਣ ਦਾ ਫਰਜ਼ ਨਹੀਂ ਬਣਦਾ। ਹਾਂ, ਜਿੱਥੇ ਕੋਈ ਕ੍ਰਿਮੀਨਲ ਕੇਸ ਆਉਂਦਾ, ਉਹ ਗੱਲ ਵੱਖਰੀ ਆ, ਉਹਦੀ ਜਾਂਚ ਜਿਵੇਂ ਕਰਨੀ ਬਣਦੀ ਆ ਉਹ ਕਰਨੀ ਚਾਹੀਦੀ ਆ, ਪਰ ਆਪਣੇ ਵੱਲੋਂ ਸਲਾਹਾਂ ਦੇਣੀਆਂ ਵੀ ਜਿਵੇਂ ਇੱਥੇ ਗੋਲਕ ਨਾ ਰੱਖੋ, ਇੱਥੇ ਫੁੱਲ ਚੜ੍ਹਾਓ, ਇਹ ਗਲਤ ਆ। ਕਿਉਂਕਿ ਗੋਲਕ ਦਾ ਜਿਹੜਾ ਜਿਹੜਾ ਸੰਕਲਪ ਆ ਉਹ ਗੁਰੂ ਸਾਹਿਬ ਦਾ ਦਿੱਤਾ ਹੋਇਆ, ਉਹ ਇਸ ਕਰਕੇ ਦਿੱਤਾ ਸੀਗਾ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਹਾਂ, ਕਈ ਸੰਸਥਾਵਾਂ ਦੇ ਵਿੱਚ ਖਾਮੀਆਂ ਹੋ ਸਕਦੀਆਂ, ਪਰ ਉਹਨਾਂ ਖਾਮੀਆਂ ਨੂੰ ਸੁਧਾਰਨ ਲਈ ਸਿੱਖ ਕੌਮ ਹੈ। ਸਮੇਂ-ਸਮੇਂ 'ਤੇ ਇੱਥੇ ਮਹੰਤਾਂ ਦੇ ਵੀ ਕਬਜ਼ੇ ਰਹੇ ਅੰਗਰੇਜ਼ਾਂ ਦੇ ਸਮੇਂ 'ਚ, ਉਹ ਵੀ ਸਿੱਖ ਕੌਮ ਨੇ ਸੁਧਾਰਿਆ, ਕੁਰਬਾਨੀਆਂ ਵੀ ਕੀਤੀਆਂ ਅਤੇ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਆ ਆਪਣੇ ਹੱਥਾਂ ਦੇ ਵਿੱਚ ਵੀ ਲਿਆ, ਜੈਤੋਂ ਦੇ ਮੋਰਚੇ 'ਚ ਵੀ ਚਾਬੀਆਂ ਵੀ ਲਈਆਂ। ਦਰਬਾਰ ਸਾਹਿਬ ਦੇ ਅੰਦਰ ਜੋ ਕਿਸੇ ਸਮੇਂ ਉੱਥੇ ਸਿਸਟਮ ਮੂਰਤੀ ਪੂਜਾ ਦਾ ਸੁਰਿਆ ਸੀਗਾ, ਉਹ ਤੋਂ ਵੀ ਸੁਰਖਰੂ ਕੀਤਾ ਗਿਆ ਸਾਰਾ ਸਿਸਟਮ, ਕਿਉਂਕਿ ਸਿੱਖ ਧਰਮ ਦੇ ਵਿੱਚ ਅਜਿਹਾ ਕੋਈ ਵੀ ਜਿਹੜਾ ਸਿਸਟਮ ਨਹੀਂ ਹੈਗਾ। ਇੱਥੇ ਕੇਵਲ ਇੱਕ ਅਕਾਲ ਪੁਰਖ ਦੀ ਹੀ ਜਿਹੜੀ ਆ ਉਸਤਤ ਹੁੰਦੀ ਆ, ਹੋਰ ਕਿਸੇ ਦੀ ਨਹੀਂ। ਤੋ ਇਹ ਫਰਜ਼ ਬਣ ਜਾਂਦਾ ਸਰਕਾਰਾਂ ਦੇ ਸਰਕਾਰਾਂ ਦੇ ਮੁਖੀਆਂ ਤੋਂ ਬੇਲੋੜੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਅਤੇ ਕਿਸੇ ਵੀ ਦੇ ਵੀ ਧਾਰਮਿਕ ਜਿਹੜੇ ਸੈਂਟੀਮੈਂਟਸ ਆ ਉਹਨੂੰ ਹਰਟ ਨਹੀਂ ਕਰਨਾ ਚਾਹੀਦਾ, ਉਹ ਚਾਹੇ ਹੁਣ ਵਾਲਾ ਹੋਵੇ, ਚਾਹੇ ਪਹਿਲਾਂ ਵਾਲਾ ਹੋਵੇ, ਚਾਹੇ ਆਉਣ ਵਾਲਾ ਹੋਵੇ। ਅਤੇ ਉਹਨਾਂ ਨੂੰ ਜਿਹੜੇ ਵਾਅਦੇ ਕੀਤੇ ਵੇ ਆ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਗੱਲ ਕਰਨ ਦੀ ਗੱਲ ਕਹੀ ਸੀ ਵੀ ਜਾਂਚ ਕਰਾਵਾਂਗੇ, ਅਤੇ ਜਿਹੜਾ ਦੋ ਹਜ਼ਾਰ ਪੰਦਰਾਂ 'ਚ ਹੋਈ ਸੀਗੀ, ਜਿਹੜੀ ਕਿ ਨਾ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੇ ਸਮੇਂ ਵਾਅਦਾ ਹੋਣ ਤੋਂ ਬਾਅਦ ਪੂਰੀ ਹੋਈ ਅਤੇ ਨਾ ਹੀ ਹੁਣ ਤੱਕ ਭਗਵੰਤ ਸਿੰਘ ਮਾਨ ਹੋਣਾਂ ਨੇ ਦੇ ਸਰਕਾਰ ਸਮੇਂ ਪੂਰੀ ਹੋਈ ਆ। ਅਤੇ ਇਹ ਇਹਨਾਂ ਨੂੰ ਇਹ ਇਹਨਾਂ ਦੇ ਜਿਹੜੇ ਫਰਜ਼ ਆ, ਜਿਹੜੇ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ, ਅਨਾਊਂਸਮੈਂਟ ਕੀਤੇ ਸੀਗੇ ਇਹਨਾਂ ਦੇ ਮੁਖੀਆਂ ਨੂੰ, ਉਹਨੂੰ ਕਰਨੇ ਚਾਹੀਦੇ ਆ। ਪਰ ਕਿਸੇ ਦੇ ਵੀ ਸੈਂਟੀਮੈਂਟਸ ਨੂੰ ਹਰਟ ਕਰਨ ਦਾ ਕਿਸੇ ਦਾ ਵੀ ਕੋਈ ਵੀ ਅਧਿਕਾਰ ਨਹੀਂ ਹੈ। ਅਕਾਲ ਤਖਤ ਸਾਹਿਬ ਸੁਪਰੀਮ, ਅਕਾਲ ਤਖਤ ਸਾਹਿਬ ਮਹਾਨ ਆ ਅਤੇ ਇਹਦੇ ਬਾਰੇ ਕੋਈ ਵੀ ਕਿੰਤੂ ਪਰੰਤੂ, ਕਿਉਂਕਿ ਉੱਥੇ ਨਿਮਾਣੇ ਹੋ ਕੇ ਜਾਣਾ ਚਾਹੀਦਾ। ਉਹ ਜੋ ਵੀ ਉਹਨਾਂ ਨੇ ਵਕਤ ਦੇ ਅਨੁਸਾਰ ਦੇਖਣਾ ਕਿਸੇ ਨੇ ਵੀ, ਵੀ ਉਹਦੀ ਉਹਦੀ ਵੀਡੀਓਗ੍ਰਾਫੀ ਕਿਸ ਤਰੀਕੇ ਨਾਲ ਅੱਗੇ ਜਿਹੜੀ ਆ ਲੋਕਾਂ ਤੱਕ ਪਹੁੰਚਾਉਣੀ ਆ। ਵੈਸੇ ਕੋਈ ਵੀ ਗੱਲ ਉੱਥੇ ਗੁਪਤ ਨਹੀਂ ਰਹਿੰਦੀ। ਹਾਂ, ਵੀਡੀਓਗ੍ਰਾਫੀ 'ਤੇ ਵੈਸੇ ਕੁਝ ਸਮੇਂ ਤੋਂ ਉੱਥੇ ਪਾਬੰਦੀ ਲੱਗੀ ਹੋਈ ਆ। ਬੇਸ਼ੱਕ ਜਿਹੜੇ ਵੀ ਆਈ ਪੀ ਕਲਚਰ ਦੇ ਕਾਰਨ ਸਾਡੇ ਆਪਣੇ ਵੀ ਉਸ ਚੀਜ਼ ਦੀ ਪਰਵਾਹ ਨਹੀਂ ਕਰਦੀ, ਫਿਰ ਦੂਜਿਆਂ ਨੂੰ ਵੀ ਕਰਨ ਦਾ ਮੌਕਾ ਮਿਲਦਾ। ਸੋ ਮੈਂ ਆਸ ਕਰਦਾ ਅਕਾਲ ਤਖਤ ਸਾਹਿਬ ਅਤੇ ਹੋਰ ਜਿਹੜੀਆਂ ਸਿੱਖ ਸੰਸਥਾਵਾਂ, ਉਹਨਾਂ ਦੇ ਵਿੱਚ ਕੋਈ ਜ਼ਿਆਦਾ ਦਖਲਅੰਦਾਜ਼ੀ ਕਰਨਾ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਅਤੇ ਸਰਕਾਰਾਂ ਨੂੰ ਆਪਣੇ ਸਿਸਟਮ ਦੇ ਨਾਲ ਹੀ ਰਹਿਣਾ ਚਾਹੀਦਾ। ਦੂਜੇ ਦੇ ਵਿੱਚ ਜੇਕਰ ਦਖਲਅੰਦਾਜ਼ੀ ਕਰਦੇ ਹਾਂ, ਉਹ ਸੰਵਿਧਾਨ ਦੀ ਵੀ ਉਲੰਘਣਾ ਕਰਦੇ ਹੁੰਦੇ ਹਾਂ। ਸਾਡੇ ਸੰਵਿਧਾਨ ਜਿਹੜਾ ਕਿ ਸੈਕੂਲਰ ਆ, ਉਹਨਾਂ ਨੂੰ ਉਹਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਨਾ ਕਿ ਬਗੈਰ ਮਤਲਬ 'ਤੇ ਆਪਣੀਆਂ ਸਲਾਹਾਂ ਦੇਣੀਆਂ, ਆਪਣੀਆਂ ਮੱਤਾਂ ਦੇਣੀਆਂ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।